ਸਵਾਗਤ ਹੈ ਜੀ ਸਾਰਿਆਂ ਦਾ। ਬੀਤੀ ਰਾਤ ਇੱਕ ਵਾਰ ਫਿਰ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਹੋਰ ਵਧਿਆ ਤੇ ਦੋਵੇਂ ਹੀ ਦੇਸ਼ਾਂ ਵੱਲੋਂ ਇੱਕ ਦੂਜੇ ਉੱਪਰ ਮਿਜ਼ਾਈਲਾਂ ਤੇ ਡਰੋਨਾਂ ਨਾਲ ਹਮਲੇ ਕੀਤੇ ਗਏ ਅਤੇ ਦੋਵੇਂ ਹੀ ਦੇਸ਼ ਇੱਕ ਦੂਜੇ ਉੱਪਰ ਨੁਕਸਾਨ ਦਾ ਹੋਣ ਦਾ ਦਾਅਵਾ ਕਰ ਰਹੇ ਨੇ ਤੇ ਭਾਰਤ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਵੱਲੋਂ ਲਾਹੌਰ, ਕਰਾਚੀ, ਇਸਲਾਮਾਬਾਦ ਤੇ ਹੋਰ ਕਈ ਥਾਵਾਂ ਤੇ ਜਿਹੜੀ ਹੈ ਭਾਰੀ ਤਬਾਹੀ ਪਾਕਿਸਤਾਨ ਦੀ ਕੀਤੀ ਗਈ, ਜਦਕਿ ਦੂਜੇ ਪਾਸੇ ਪਾਕਿਸਤਾਨ ਵੱਲੋਂ ਵੀ ਪੰਜਾਹ ਦੇ ਕਰੀਬ ਡਰੋਨ ਤੇ ਮਿਜ਼ਾਈਲਾਂ ਦੋਵੇਂ ਦਿਨ ਜਿਹੜੀਆਂ ਦਾਗੀਆਂ ਗਈਆਂ, ਪਰ ਭਾਰਤ ਵਾਲੇ ਪਾਸਿਓਂ ਐਸ ਚਾਰ ਸੌ ਹੈ ਉਸ ਰਾਹੀਂ ਜਿਹੜੀਆਂ ਉਹਨਾਂ ਵੱਲੋਂ ਡਰੋਨ ਤੇ ਮਿਜ਼ਾਈਲਾਂ ਦਾਗੀਆਂ ਗਈਆਂ ਸਨ, ਉਹਨਾਂ ਨੂੰ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤਾ ਗਿਆ। ਸਾਰੇ ਸੋਚਦੇ ਹੋਣਗੇ ਕਿ ਜੋ ਜਿਹੜੇ ਨਿਸ਼ਾਨੇ ਭਾਰਤ ਵੱਲੋਂ ਪਾਕਿਸਤਾਨ ਉੱਪਰ ਮਿਜ਼ਾਈਲਾਂ ਅਤੇ ਡਰੋਨਾਂ ਦੇ ਲਗਾਏ ਜਾਂਦੇ ਹਨ, ਉਹ ਤਾਂ ਸਿੱਧੇ ਹੀ ਡਾਇਰੈਕਟ ਫਿੱਟ ਬੈਠਦੇ ਹਨ, ਪਰ ਜਿਹੜੇ ਪਾਕਿਸਤਾਨ ਵੱਲੋਂ ਇੱਧਰ ਮਿਜ਼ਾਈਲਾਂ ਅਤੇ ਡਰੋਨ ਦੇ ਹਮਲੇ ਕੀਤੇ ਜਾਂਦੇ ਹਨ, ਉਹ ਇਸ ਤਰ੍ਹਾਂ ਹਵਾ ਵਿੱਚ ਹੀ ਨਸ਼ਟ ਹੋ ਜਾਂਦੇ ਹਨ। ਤੁਹਾਨੂੰ ਦੱਸ ਦਈਏ ਕਿ ਭਾਰਤ ਕੋਲ ਅਜਿਹਾ ਐਸ ਚਾਰ ਸੌ ਜੰਤਰ ਹੈ ਜਿਸ ਨਾਲ ਕਿ ਹਵਾ ਵਿੱਚ ਹੀ ਉਹ ਡਰੋਨ ਅਤੇ ਮਿਜ਼ਾਈਲਾਂ ਜਿਹੜੀਆਂ ਉਹ ਤਬਾਹ ਕਰ ਦਿੰਦਾ ਹੈ। ਇਹ ਅਜਿਹਾ ਜੰਤਰ ਹੈ ਕਿ ਜਿਸ ਜੋ ਕਿ ਛੇ ਸੌ ਕਿਲੋਮੀਟਰ ਦੀ ਦੂਰੀ ਤੋਂ ਹੀ ਉਹ ਜਿਹੜਾ ਸਾਡਾ ਜੰਤਰ ਆ ਉਹ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਕੋਈ ਵੀ ਮਿਜ਼ਾਈਲ ਅਤੇ ਡਰੋਨ ਜਿਹੜੀ ਉਹ ਉਹਨਾਂ ਵਾਲੇ ਪਾਸੇ ਆ ਰਹੀ ਹੈ। ਜਦ ਚਾਰ ਸੌ ਕਿਲੋਮੀਟਰ ਦੂਰੀ ਤੇ ਹੋਵੇ ਤਾਂ ਉਸ ਨੂੰ ਹਵਾ ਵਿੱਚ ਹੀ ਨਸ਼ਟ ਕਰਨ ਦੀ ਸਮਰੱਥਾ ਰੱਖਦਾ ਹੈ। ਅਜਿਹੇ ਹੀ ਦੋ ਦਿਨਾਂ ਵਿੱਚ ਜੋ ਪਾਕਿਸਤਾਨ ਵੱਲੋਂ ਭਾਰਤ ਉੱਪਰ ਮਿਜ਼ਾਈਲਾਂ ਅਤੇ ਡਰੋਨਾਂ ਦੇ ਹਮਲੇ ਕੀਤੇ ਗਏ, ਉਹ ਐਸ ਚਾਰ ਸੌ ਵੱਲੋਂ ਉਹਨਾਂ ਨੂੰ ਹਵਾ ਵਿੱਚ ਹੀ ਜਿਹੜਾ ਤਬਾਹ ਕੀਤਾ ਗਿਆ। ਸਾਰੇ ਹੀ ਦਾਅਵੇ ਭਾਰਤ ਵੱਲੋਂ, ਭਾਰਤੀ ਫੌਜ ਜਾਂ ਭਾਰਤੀ ਗ੍ਰਹਿ ਮੰਤਰਾਲੇ ਵੱਲੋਂ ਕੀਤੇ ਗਏ ਹਨ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਇਹ ਜਿਹੜਾ ਭਾਰਤ ਕੋਲ ਇਸ ਵੇਲੇ ਐਸ ਚਾਰ ਸੌ ਜੰਤਰ ਹੈ ਜੋ ਕਿ ਹਵਾ ਵਿੱਚ ਹੀ ਕਿਸੇ ਵੀ ਨੁਕਸਾਨ ਨੂੰ ਹੋਣ ਵਾਲੇ ਨੂੰ ਉਹ ਡੱਕ ਰਿਹਾ ਹੈ। ਜੋ ਵੀ ਪਾਕਿਸਤਾਨ ਵੱਲੋਂ ਭਾਰਤ ਤੇ ਹਮਲਾ ਕਰਨ ਦੀ ਯੋਜਨਾ ਦੇ ਨਾਲ ਡਰੋਨ ਅਤੇ ਮਿਜ਼ਾਈਲਾਂ ਸੁੱਟੀਆਂ ਜਾਂਦੀਆਂ ਹਨ, ਉਹਨਾਂ ਨੂੰ ਹਵਾ ਦੇ ਵਿੱਚ ਹੀ ਉਹ ਤਬਾਹ ਕਰੀ ਜਾ ਰਿਹਾ, ਜਿਸ ਨਾਲ ਕਿ ਭਾਰਤ ਇੱਕ ਕਾਫੀ ਜਾਨੀ ਮਾਲੀ ਨੁਕਸਾਨ ਹੋਣ ਤੋਂ ਜਿਹੜਾ ਭਾਰਤ ਦਾ ਬਚਾਅ ਹੋ ਰਿਹਾ, ਜੋ ਕਿ ਕਾਫੀ ਕਾਰਗਰ ਜਿਹੜਾ ਉਹ ਜੰਤਰ ਹੈ ਉਹ ਸਾਬਤ ਹੋ ਰਿਹਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਖਬਰਾਂ ਹਨ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਪਾਕਿਸਤਾਨ ਵੱਲੋਂ ਜੰਮੂ, ਜਲੰਧਰ, ਉਹਦਾ ਹੁਸ਼ਿਆਰਪੁਰ, ਪੰਜਾਬ 'ਚ ਬਠਿੰਡਾ, ਅਟਾਰੀ ਕਾਫੀ ਥਾਵਾਂ ਤੇ ਡਰੋਨ ਅਤੇ ਮਿਜ਼ਾਈਲਾਂ ਦੇ ਹਮਲੇ ਕੀਤੇ ਗਏ, ਜੋ ਕਿ ਐਸ ਚਾਰ ਸੌ ਵੱਲੋਂ ਉਹਨਾਂ ਨੂੰ ਨਸ਼ਟ ਕੀਤਾ ਗਿਆ। ਅੱਜ ਸਵੇਰੇ ਵੀ ਹੁਸ਼ਿਆਰਪੁਰ ਤੋਂ ਵੀ ਖਬਰਾਂ ਆਈਆਂ ਅਤੇ ਹੁਣ ਮੌਜੂਦਾ ਬਠਿੰਡੇ ਤੋਂ ਵੀ ਖਬਰਾਂ ਆਈਆਂ ਹਨ ਕਿ ਬੱਲੂਆਣਾ ਪਿੰਡ ਤੋਂ ਡਰੋਨ ਹਮਲੇ ਰਾਹੀਂ ਜੋ ਮਿਜ਼ਾਈਲ ਆ ਉਸ ਦੇ ਟੁਕੜੇ ਮਿਲੇ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਐਸ ਚਾਰ ਸੌ ਵੱਲੋਂ ਨਸ਼ਟ ਕੀਤਾ ਗਿਆ। ਇਸ ਤੋਂ ਇਲਾਵਾ ਇੱਕ ਘਰ ਉੱਪਰ ਵੀ ਡਰੋਨ ਦੇ ਜਿਹੜੇ ਟੁਕੜੇ ਜਿਹੜੇ ਡਿੱਗੇ ਨੇ, ਜਿਸ ਨਾਲ ਉਹਨਾਂ ਦੇ ਘਰ ਦਾ ਵੀ ਸ਼ੀਸ਼ੇ ਟੁੱਟੇ ਨੇ ਤੇ ਹੋਰ ਥੋੜਾ ਨੁਕਸਾਨ ਹੋਇਆ ਹੈ। ਇਸ ਤੋਂ ਇਲਾਵਾ ਆਈ ਪੀ ਐਲ ਤੇ ਜਿਹੜੇ ਬਾਕੀ ਮੈਚ ਰਹਿੰਦੇ ਸਨ ਜਿਹੜਾ ਟੂਰਨਾਮੈਂਟ ਤੇ, ਉਸ ਨੂੰ ਬੀ ਸੀ ਸੀ ਆਈ ਵੱਲੋਂ ਰੱਦ ਕਰ ਦਿੱਤਾ ਗਿਆ। ਅੱਜ ਲਗਾਤਾਰ ਤੀਸਰੇ ਦਿਨ ਐਨਐਸਏ ਦੇ ਇੰਚਾਰਜ ਜੋ ਨੇ ਉਹ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਮਿਲੇ। ਇਸ ਤੋਂ ਇਲਾਵਾ ਸਾਡੇ ਜਿਹੜੇ ਰੱਖਿਆ ਮੰਤਰੀ ਰਾਜਨਾਥ ਨੇ, ਉਹਨਾਂ ਵੱਲੋਂ ਵੀ ਸਾਡੇ ਜਿਹੜੇ ਸੈਨਾ ਦੇ ਤਿੰਨੇ ਮੁਖੀ ਨੇ, ਉਹਨਾਂ ਨਾਲ ਵੀ ਮੀਟਿੰਗਾਂ ਕੀਤੀਆਂ ਗਈਆਂ ਅਤੇ ਹੋਰ ਵੀ ਜਿਹੜੀਆਂ ਸਾਡੀਆਂ ਵੱਖ-ਵੱਖ ਡਿਫੈਂਸ ਜਾਂ ਟੈਕਨੀਕਲ ਕਮੇਟੀਆਂ ਨੇ ਇਸ ਨਾਲ ਸੰਬੰਧਿਤ, ਸਾਡੀ ਜੰਗ ਦੇ ਨਾਲ ਸੰਬੰਧਿਤ, ਉਹਨਾਂ ਦੀਆਂ ਵੀ ਵੱਖ-ਵੱਖ ਮੀਟਿੰਗਾਂ ਹੋ ਰਹੀਆਂ ਨੇ। ਅਤੇ ਜਿਹੜਾ ਅੱਜ ਰਾਤ ਆ ਉਹ ਇੱਕ ਕਰੂਸ਼ਲ ਹੋਰ ਵੀ ਰਾਤ ਕੁਝ ਅਹਿਮ ਹੋਣ ਵਾਲਾ, ਉਸ ਨੂੰ ਸਾਰੇ ਹਾਲਾਤਾਂ ਨੂੰ ਵੇਖਦੇ ਹੋਏ ਲੱਗ ਰਿਹਾ ਕਿ ਕੁਝ ਇਸ ਅੱਜ ਦੀ ਰਾਤ ਨੂੰ ਵੀ ਕੋਈ ਵੱਡਾ ਹੋਵੇਗਾ। ਪੰਜਾਬ ਦੇ ਜੋ ਜ਼ਿਲ੍ਹਾ ਮੈਜਿਸਟ੍ਰੇਟ ਨੇ, ਉਹਨਾਂ ਵੱਲੋਂ ਵੱਖ-ਵੱਖ ਦੁਕਾਨਦਾਰਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਉਹ ਜੋ ਬਲੈਕ ਮਾਰਕੀਟਿੰਗ ਆ ਉਹਨੂੰ ਤੁਰੰਤ ਬੰਦ ਕਰਨ। ਉਹਨਾਂ ਨੂੰ ਕਈ ਸ਼ਿਕਾਇਤਾਂ ਵੀ ਮਿਲੀਆਂ ਕਿ ਕੁਝ ਦੁਕਾਨਦਾਰ ਬਲੈਕ ਮਾਰਕੀਟਿੰਗ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਬਹੁਤ ਸਮੇਂ ਦੇ ਅਨੁਸਾਰ ਹੀ ਦੁਕਾਨਾਂ ਤੇ ਸਟਾਕ ਇਕੱਠਾ ਕਰਨ, ਬਾਅਦ ਬਾਅਦ ਵਿੱਚ ਸਟਾਕ ਇਕੱਠਾ ਨਾ ਕਰਨ, ਲੋਕਾਂ ਦੀ ਲੁੱਟ ਖਸੁੱਟ ਜੋ ਉਹਨਾਂ ਦੀ ਨੀਅਤ ਹੈ ਕਰਨ ਦੀ, ਉਸ ਨੂੰ ਉਹ ਤੁਰੰਤ ਬੰਦ ਕਰਨ। ਉਹਨਾਂ ਨੇ ਕਿਹਾ ਕਿ ਜਿਸ ਨੂੰ ਵੀ ਉਹਨਾਂ ਨੇ ਪਾਇਆ ਗਿਆ, ਜੋ ਵੀ ਪਾਇਆ ਗਿਆ ਬਲੈਕ ਮਾਰਕੀਟਿੰਗ ਕਰਦਿਆਂ, ਉਸ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇੱਕ ਹੋਰ ਖਬਰ ਸਾਂਝੀ ਕਰਦੇ ਹਾਂ ਕਿ ਅੱਜ ਰੱਖਿਆ ਮੰਤਰਾਲੇ ਵੱਲੋਂ ਤੇ ਵਿਸ਼ੇਸ਼ ਪ੍ਰਮੁੱਖ ਸਕੱਤਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਬੀਤੀ ਰਾਤ ਜੋ ਭਾਰਤ ਤੇ ਪਾਕਿਸਤਾਨ ਵਿਚਾਲੇ ਆਪਸ ਮਿਜ਼ਾਈਲ ਅਤੇ ਡਰੋਨ ਤੇ ਆਨ ਪ੍ਰਧਾਨ ਹਮਲੇ ਹੋਏ ਨੇ, ਉਸ ਦੀ ਸਾਰੀ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਪਾਕਿਸਤਾਨ ਵਾਲੇ ਪਾਸੇ ਤੋਂ ਪੂਰੇ ਦੇਸ਼ ਵਿੱਚ ਪੰਜ ਸੌ ਦੇ ਕਰੀਬ ਮਿਜ਼ਾਈਲ ਅਤੇ ਡਰੋਨ ਅਟੈਕ ਕੀਤੇ ਗਏ, ਜਿਸ ਨੂੰ ਕਿ ਭਾਰਤ ਵੱਲੋਂ ਐਸ ਚਾਰ ਸੌ ਨਾਲ ਨਸ਼ਟ ਕੀਤਾ ਗਿਆ ਅਤੇ ਨਾਕਾਮ ਬਣਾਇਆ ਗਿਆ। ਇਸ ਤੋਂ ਇਲਾਵਾ ਉਹਨਾਂ ਵੱਲੋਂ ਚੀਨੀ ਅਤੇ ਤੁਰਕੀ ਦੇ ਹਥਿਆਰਾਂ ਦੀ ਵਰਤੋਂ ਕੀਤੀ ਗਈ ਪਾਕਿਸਤਾਨ ਵਾਲੇ ਪਾਸੇ ਤੋਂ ਤੇ ਭਾਰਤ ਵੱਲੋਂ ਇਹ ਸੁਦਰਸ਼ਨ ਮਿਜ਼ਾਈਲਾਂ ਜਿਹੜੀਆਂ ਉਹ ਯੂਜ਼ ਕੀਤੀਆਂ ਗਈਆਂ। ਇਸ ਤੋਂ ਇਲਾਵਾ ਇੱਕ ਵੱਖਰੀ ਐਡਵਾਈਜ਼ਰੀ ਜਾਰੀ ਕੀਤੀਆਂ ਗਈਆਂ ਨੇ ਅੱਜ ਵੱਖ-ਵੱਖ ਸਟੇਟਾਂ ਲਈ ਰੱਖਿਆ ਮੰਤਰਾਲੇ ਵੱਲੋਂ ਕਿ ਅੱਜ ਜਿਹੜੇ ਵੱਡੇ ਸ਼ਹਿਰ ਨੇ ਉਹਨਾਂ ਵਿੱਚ ਹੁਣ ਮੌਕ ਡਰਿਲ ਨਹੀਂ ਹੋਵੇਗੀ ਅਤੇ ਜਿਹੜੇ ਸਾਇਰਨ ਵੱਜਣਗੇ ਉਹ ਬਿਲਕੁਲ ਜਿਹੜੇ ਸੱਚੇ ਜਿਹੜੇ ਐਟ the spot ਜਿਹੜੇ ਹੋਣਗੇ ਉਹਨੂੰ ਖਤਰਾ ਸਮਝਿਆ ਜਾਵੇ, ਜਿਹੜੇ ਸਾਇਰਨ ਵੱਜਣੇ ਉਹਨਾਂ ਨੂੰ ਇੱਕ ਖਤਰੇ ਦੇ ਵਜੋਂ ਲਿਆ ਜਾਵੇ। ਅਤੇ ਇਸ ਤੋਂ ਇਲਾਵਾ ਉਹਨਾਂ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਅੱਜ ਜਿਹੜੇ ਵੱਡੇ ਸ਼ਹਿਰਾਂ 'ਚ ਐਡਵਾਈਜ਼ਰੀਆਂ ਜਾਰੀ ਕੀਤੀਆਂ ਗਈਆਂ ਕਿ ਲੋਕ ਜਿਹੜੇ ਨੇ ਆਪਣੀਆਂ ਘਰਾਂ ਦੀਆਂ ਬਿਜਲੀ ਦੀਆਂ ਜਿਹੜੀਆਂ ਲਾਈਟਾਂ ਨੇ ਉਹਨਾਂ ਨੂੰ ਬੁਝਾ ਕੇ ਰੱਖਣ। ਜੇ ਬਿਜਲੀ ਪਿੱਛੋਂ ਸਪਲਾਈ ਆ ਰਹੀ ਆ, ਛੋਟੇ ਵੱਡੇ ਸ਼ਹਿਰਾਂ ਜਾਂ ਪਿੰਡਾਂ 'ਚ ਜੇ ਬਿਜਲੀ ਦੀ ਸਪਲਾਈ ਆ ਵੀ ਰਹੀ ਆ ਰਾਤ ਨੂੰ, ਤੇ ਉਹ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਆਪਣੀਆਂ ਜਿਹੜੀਆਂ ਲਾਈਟਾਂ ਨੇ ਉਹਨਾਂ ਨੂੰ ਬੰਦ ਰੱਖਣ, ਲਾਈਟਾਂ ਨਾ ਜਗਾਉਣ ਅਤੇ ਜਿਹੜੇ ਸੀਸੀਟੀਵੀ ਕੈਮਰੇ ਨੇ ਲੋਕਾਂ ਦੇ ਘਰਾਂ 'ਚ ਲੱਗੇ ਉਹਨਾਂ ਦੇ ਅੱਗੇ ਵੀ ਟੇਪਾਂ ਲਗਾ ਕੇ ਰੱਖਣ, ਤਾਂ ਜੋ ਜਿਹੜੀਆਂ ਲਾਈਟਾਂ ਨੇ, ਸੀਸੀਟੀਵੀ ਦੇ ਲਾਈਟਾਂ ਲੱਗੀਆਂ ਨੇ, ਉਹਨਾਂ ਲਾਈਟਾਂ ਤੇ ਵੀ ਕੁਝ ਨਾ ਕੁਝ ਜਿਹੜੀਆਂ ਟੇਪਾਂ ਨੇ ਜਾਂ ਹੋਰ ਵੀ ਉਹ ਲਾਈਟਾਂ ਨਾ ਦਿਖਾਈ ਦੇਣ। ਤੁਹਾਨੂੰ ਦੱਸ ਦਈਏ ਕਿ ਜਿਉਂ-ਜਿਉਂ ਹੀ ਭਾਰਤ ਪਾਕਿਸਤਾਨ ਵਿਚਾਲੇ ਜੋ ਜੰਗ ਦੀ ਲਗਭਗ ਸ਼ੁਰੂਆਤ ਤੇ ਹੋ ਚੁੱਕੀ ਹੈ। ਜੋ ਜੋ ਵੀ ਅਪਡੇਟਸ ਹੋਇਆ ਕਰਨਗੀਆਂ, ਅਸੀਂ ਸਾਰੇ ਹੀ ਆਪਣੇ ਜਿਹੜੇ ਸਰੋਤੇ ਨੇ ਜਾਂ ਸਾਡਾ ਚੈਨਲ ਦੇਖਦੇ ਨੇ, ਉਹਨਾਂ ਨੂੰ ਅਸੀਂ ਟਾਈਮ ਟੂ ਟਾਈਮ ਜਿਹੜੀ ਉਹਦੀ ਅਪਡੇਟ ਜਿਹੜੀ ਦਿੰਦੇ ਰਹਾਂਗੇ। ਧੰਨਵਾਦ।